पहला ਨਾਮ ਦਾ ਜੀਰ ਸਿੰਘ ਜੀ ਕਿਹੜਾ ਚੌਕ ਹੈ ਅੱਜ ਦਸੇ ਪਾਸ਼ਾ ਸਿੱਧ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਤਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਖੁਲਿਓ ਅੱਜ ਦੇ ਦਿਨ ਦਸੇ ਪਾਸ਼ਾ ਸਿੱਧ ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਦੇ ਦਿਨ ਪਟਨਾ ਸ਼ਹਿਰ ਵਿਖੇ ਸਨ 1664 ਈਸਵੀ ਵਿੱਚ ਪ੍ਰਕਾਸ਼ਧਾਰ ਹੈ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ ਲੱਗਦਾ ਕਿ ਭਾਵੇਂ ਇੱਕ ਰਾਕੀ ਦੀ ਠੰਡ ਵੀ ਹੈਗੀ ਆ ਪਰ ਲੋਕਾਂ ਦੀ ਆਸਾ ਬਹੁਤ ਹੈ ਆਸਥਾ ਵੇਦਕ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਉਹਨਾਂ ਨੇ ਤੇ ਲੋਕਾਂ ਦੀ ਸ਼ਰਧਾ ਭਾਵਨਾ ਦੇਖੋ ਵੇਖੋ ਰਠਾਠਾ ਮਰਦਾ ਸਮੁੰਦਰ ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਆਇਆ ਹੈ ਉਹਨਾਂ ਨੂੰ ਉਹਨਾਂ ਦੇ ਜਨਮ ਦਿਹਾੜੇ ਨੂੰ ਪ੍ਰਕਾਸ਼ ਦਿਹਾੜੇ ਨੂੰ ਅੱਜ ਮਨਾ ਰਿਹਾ ਹੈ ਸਮੂਹ ਸੰਗਤਾਂ ਦੀ ਹੈ ਬੜੀ ਖੁਸ਼ੀ ਦੀ ਲਹਿਰ ਹੈ ਜਿਹੜੇ ਹੈ ਅੱਜ ਸਾਰੇ ਜੇ ਦੇਸ਼ ਅੱਜ ਜਿਉਂਦਾ ਹੈ ਤਾਂ ਗੁਰੂ ਗੋਬਿੰਦ ਸਿੰਘ ਕਰਕੇ ਜਿਉਂਦਾ ਹੈ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ ਅਗਰ ਨਾ ਹੁੰਦੇ ਗੁਰੂ ਗੋਬਿੰਦ ਸਿੰਘ ਤਾਂ ਸੁਨਤ ਹੁੰਦੀ ਸਭ ਦੀ ਇੱਥੇ ਕੋਈ ਧਰਮ ਹੀ ਹੋਣਾ ਸੀ ਸਾਰੇ ਮੁਸਲਮਾਨ ਬਣੇ ਹੋਣੇ ਸੀਗੇ ਇਹ ਉਹਨਾਂ ਦੀ ਦੇਣ ਹੀ ਹੈ ਜਿਹੜੇ ਅੱਜ ਆਪਾਂ ਸਾਰੇ ਧਰਮ ਇੱਥੇ ਅੱਜ ਵਸ ਰਹੇ ਆ ਇਹ ਦਸ਼ਵੇਚ ਕਰਕੇ ਵਸ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਸਾਧ ਸੰਗਤ ਦੇ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਦੀ ਸਭੂ ਸੰਗਤਾਂ ਨੂੰ ਤੇ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਹੋਣ ਮਹਾਰਾਜੀ ਗੁਰੂ ਗੋਬਿੰਦ ਸਿੰਘ ਮਹਾਰਾਜੀ ਅੱਜ ਦੇ ਦਿਨ ਗੁਰਦ ਆਜ ਦੇ ਦਿਨ ਗੁਰਦੁਆਰਾ ਪਟਨਾ ਸਾਹਿਬ ਉੱਥੇ ਮਹਾਰਾਜ ਨੇ ਅਵਤਾਰ ਧਾਰਿਆ ਸੀ ਜਿੱਥਾ ਜਨਮ ਦਿਹਾੜਾ ਜਿੰਨਾਂ ਦਾ ਅਵਤਾਰ ਗੁਰਪੁਰ ਸਾਰੇ ਦੁਨੀਆ 'ਚ ਹਰ ਸਾਲ ਤੇ ਮਨਾਇਆ ਜਾਂਦਾ ਹੈ ਸਿਰੇ ਅੰਮ੍ਰਿਤਸਰ ਵਿਖੇ ਹਰਮੰਦਰ ਸਾਹਿਬ ਵਿਖੇ ਹੋਇਆ ਇਸ ਵੇਲੇ ਗੁਰਪੁਰ ਖੁਸ਼ੀ ਅੰਦਰ ਜਲੋ ਚੱਲ ਰਿਹਾ ਹੈ ਇਹ ਰਾਤ ਨੂੰ ਅਸਤਿਵਾਈ ਚੱਲੇਗੀ ਦੀ ਮਾਲਾ ਹੋਏਗੀ ਸਿਸਮੂ ਸੰਗਤਾਂ ਆਪਣੇ ਅਰਦਾਸ ਕਰਨ ਵਾਸਤੇ ਪਹੁੰਚ ਗਿਆ ਹਨ ਅਤੇ ਮਹਾਰਾਜ ਕੋਲ ਖੁਸ਼ੀਆਂ ਮੰਗ ਲਈਆਂ ਹਨ ਕਿਉਂਕਿ ਸਿੱਖ ਧਰਮ ਐਸਾ ਹੈ ਜਿਹੜੇ ਸਰਬਾਧਾ ਭਲਾ ਮੰਗਿਆ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ